ਹਾਂਜੀ ਬਾਈ, ਅੱਜ ਤੁਹਾਨੂੰ ਕਹਿੰਦਾ ਬੱਕਰੀਆਂ ਦੇ ਬੱਚੇ ਬਚਾਉਣ ਦੇ ਤਰੀਕੇ ਦੱਸ ਦਿੰਨੇ ਆ। ਕਿਵੇਂ ਹੁਣ ਗੂੜ੍ਹੇ ਸਿਆਲ ਦੇ ਵਿੱਚ ਬੱਕਰੀਆਂ ਸੂੰਦੀਆਂ ਨੇ, ਪਹਿਲਾਂ ਬੱਕਰੀਆਂ ਲੱਗੀਆਂ ਹੋਈਆਂ ਨੇ, ਕੀ ਗੱਲ ਅੱਧੀ ਭਾਦੋ ਚ, ਅੱਧੀ ਭਾਦੋ ਤੋਂ ਪਹਿਲਾਂ ਬਾਈ ਕੀ ਗੱਲ ਕਹਿੰਦਾ ਬੱਕਰੀਆਂ ਦੇ ਬੱਚੇ ਬਹੁਤ ਬਚਾਉਣੇ ਔਖੇ ਹੁੰਦੇ ਨੇ, ਬੱਚੇ ਮਰ ਜਾਂਦੇ ਨੇ ਬੱਕਰੀਆਂ ਦੇ। ਅੱਜ ਤੁਹਾਨੂੰ ਤਰੀਕਾ ਦੱਸ ਦਿੰਨੇ ਆ ਤੇ ਕਿਵੇਂ ਆਪਾਂ ਕਹਿੰਦਾ ਧੂਈ ਲਾਉਂਦੇ ਆਗੇ, ਧੂਈ ਵਾਲੀ ਸਵਾਹ ਸਾਂਭ ਲਿਆ ਕਰੋ। ਆਹ ਦੇਖੋ, ਆਪਾਂ ਨੇ ਆਹ ਐਂ ਪਾ ਕੇ ਬੱਠਲ ਦੇ ਵਿੱਚ ਕਹਿੰਦਾ ਤੁਹਾਨੂੰ ਦੱਸਦੇ ਆ ਤਰੀਕਾ, ਸਾਰਾ ਪ੍ਰੋਸੈਸ ਸਮਝਾਵਾਂਗੇ, ਸਾਰੀ ਵੀਡੀਓ ਦੇਖ ਲਿਓ ਤੁਸੀਂ। ਤੇ ਆਪਣੇ ਕਿਹੜੇ ਆਪਣੇ ਨਾਲ ਜੁੜੇ ਹੋਏ ਨੇ ਭਰਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ ਤੇ ਨਾਲ ਬਾਈ ਲਾਈਕ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਗਾਹਾਂ ਦੀ ਗਾਹਾਂ ਵੀਡੀਓ ਸ਼ੇਅਰ ਕਰ ਦਿਆ ਕਰੋ। ਹਾਂਜੀ ਬਾਈ, ਅੱਜ ਕਹਿੰਦਾ ਆਪਾਂ ਦੇਖੋ ਆ ਕਹਿੰਦਾ ਧੂਈ ਹੁਣ ਨਿੱਘੀ ਆ ਇਹ। ਇਹ ਸਵਾਹ ਆਪਾਂ ਨੇ ਕਹਿੰਦਾ ਕੀ ਕਰਨੀ ਆ, ਅੱਜ ਤੁਹਾਨੂੰ ਸਾਰਾ ਪ੍ਰੋਸੈਸ ਸਮਝਾਉਂਦੇ ਆ। ਹੁਣ ਕਿਵੇਂ ਬੱਕਰੀਆਂ ਦੇ ਬੱਚੇ ਬਚਾਉਣੇ ਨੇ ਆਪਾਂ ਨੇ, ਜ਼ਿਆਦਾ ਠੰਡ ਪੈ ਰਹੀ ਆ। ਆਹ ਤੀ ਬਾਈ ਪਾਣੀ ਵਾਲੀ ਟੈਂਕੀ, ਠੀਕ ਆ। ਇਹਦੇ ਵਿੱਚ ਆਪਾਂ ਨੇ ਐਦਾਂ ਸਵਾਹ ਪਾਉਣੀ ਆ। ਇਹ ਆ ਦੇਖੋ, ਇਹ ਆ ਪਾਤੀ, ਠੀਕ ਆ ਜੀ, ਇਹ ਪਾਤੀ ਦੇਖੋ। ਇਹ ਆਪਾਂ ਨੇ ਇਹਦੇ ਵਿੱਚ ਪਾ ਕੇ ਕਹਿੰਦਾ ਕੁਛ ਨਹੀਂ ਹੋਰ ਪਾਉਣਾ ਹੈਗਾ। ਜੇ ਤੁਸੀਂ ਨੇ ਉੱਚਾ ਕਰਨਾ ਤਾਂ ਮਿੱਟੀ ਥੱਲੇ ਮਿੱਟੀ ਵੀ ਪਾ ਸਕਦੇ ਹੋ, ਤੂੜੀ ਵੀ ਪਾ ਸਕਦੇ ਹੋ। ਤੇ ਅੱਜ ਤੁਹਾਨੂੰ ਰਾਜ ਦੀ ਗੱਲ ਸਮਝਾਵਾਂ। ਤੇ ਆਪਣੀ ਕਹਿੰਦਾ ਬੂਰ ਕੰਨੀ ਬੱਕਰੀ ਸੂਈ ਸੀਗੀ ਤੇ ਉਹਨੇ ਤਿੰਨ ਸਲਾਰੂ ਦਿੱਤੇ ਨੇ, ਤਿੰਨ ਬੱਕਰੇ। ਇਹ ਆ ਦੇਖੋ, ਆ ਦੇਖੋ, ਆ ਜਾਓ, ਉਰਾਂ ਦਿਖਾਓ ਪੁੱਤ ਲਵੇ ਆ ਕੇ। ਆ ਦੇਖੋ, ਇਹ ਰਾਤ ਅਸੀਂ ਨੇ ਉਰੇ ਧੂਈ ਲਾ ਕੇ ਕਹਿੰਦਾ ਬਾਈ, ਰਾਤ ਇਹਨਾਂ ਨੂੰ ਹੀਟ ਦੇ ਕੇ, ਅਣਜਾਣ ਬੰਦਾ ਤਾਂ ਬਾਈ ਬੱਚਿਆਂ ਨੂੰ ਕਹਿੰਦਾ ਮੇਮਣਿਆਂ ਨੂੰ ਮਾਰ ਦੇ, ਬੱਚਿਆਂ ਨੂੰ ਮਾਰ ਦੇ, ਪਰ ਅਸੀਂ ਨੇ ਕਹਿੰਦਾ ਪੂਰੇ ਤਰੀਕੇ ਦੇ ਨਾਲ ਸੰਭਾਲ ਦੇ ਨਾਲ ਇਹਨੂੰ ਬਚਾ ਲਿਆ। ਉਰੇ ਧੂਈ ਲਾ ਕੇ ਰੱਖੀ, ਇਹਨਾਂ ਨੂੰ ਹੀਟ ਦੇ ਕੇ ਰੱਖੀ, ਉਰੇ ਹੀਟ ਦੇ ਕੇ ਰੱਖੀ ਹੈਗੀ, ਇਹ ਤਾਂ ਕਰਕੇ ਬੱਚੇ ਕਾਮਯਾਬ ਹੋ ਗਏ। ਆਹ ਦੇ ਤਿੰਨ ਬੱਚੇ ਲਿਆਂਦੇ ਨੇ ਉਹਨੇ, ਇਹ ਤਿੰਨੇ ਬੱਕਰੇ ਨੇ, ਇਹ ਤਿੰਨੇ ਬੱਕਰੇ ਨੇ। ਆਹ ਦੇਖੋ ਬਾਈ, ਇਹ ਕਹਿੰਦਾ ਟੈਂਕੀ ਦੇ ਵਿੱਚ ਇਹ ਆ ਜਾਓ, ਆ ਜਾਓ ਬਾਈ, ਆ ਜਾਓ, ਇੱਧਰ ਆ ਜਾਓ। ਇਹ ਐਂ ਨਾ, ਇਹ ਐਂ ਬੱਚੇ ਟੈਂਕੀ 'ਚ ਵਾੜ ਦਿਆ ਕਰੋ। ਇਹਦੇ ਨਾਲ ਕੀ ਆ ਤੁਹਾਡਾ, ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾਈ ਤੀ ਕੇਰਾਂ, ਤੇ ਇਹਦੇ ਨਾਲ ਬਾਈ ਤੁਹਾਡੇ ਬੱਚੇ ਨਹੀਂ ਮਰਦੇ ਹੈਗੇ। 100% ਗਾਰੰਟੀ ਆ, 100% ਗਾਰੰਟੀ ਆ। ਰਾਤ ਅਸੀਂ ਨੇ ਇੱਥੇ ਟਾਈਮ ਲੰਘਾਇਆ ਇਹਨਾਂ ਦਾ। ਤੇ ਵੈਸੇ ਤੁਸੀਂ ਕਹਿੰਦਾ ਜਦੋਂ ਬੱਕਰੀ ਸੂਵੇ ਤੇ ਬੱਚਿਆਂ ਨੂੰ ਦੁੱਧ ਅੱਧ ਪਿਆ ਕੇ ਤੇ ਤੁਸੀਂ ਉਦੋਂ ਵੀ ਟੈਂਕੀ ਦੇ ਵਿੱਚ ਵਾੜ ਸਕਦੇ ਹੋ। ਇਹ ਟੈਂਕੀ ਕਬਾੜ ਚੋਂ ਲੈ ਲਿਆ ਕਰੋ ਤੁਸੀਂ, ਕਿਵੇਂ ਕਬਾੜ ਦੇ ਵਿੱਚੋਂ ਮਿਲ ਜਾਂਦੀਆਂ ਨੇ ਆਪਾਂ ਨੂੰ, 300-400 ਦੀ ਮਿਲ ਜਾਂਦੀ ਆ ਇਹ। ਤੇ ਇਹਦੇ ਵਿੱਚ ਕਹਿੰਦਾ ਬੱਚੇ ਵਾੜ ਦਿਆ ਕਰੋ। ਮੈਂ ਬਾਈ ਤੁਹਾਨੂੰ ਕਹਿੰਦਾ 100% ਗਾਰੰਟੀ ਦਿੰਨਾ ਗਾ, ਮੈਂ ਦੇਣਦਾਰ ਆ ਤੁਹਾਡੇ ਜੇ ਬੱਚੇ ਮਰ ਗਏ, ਮੈਥੋਂ ਲੈ ਲਿਓ ਆ ਕੇ, ਠੀਕ ਆ। ਤੁਸੀਂ ਨੇ ਆਹ ਤਰੀਕਾ ਜ਼ਰੂਰ ਕਰਨਾ। ਤੇ ਆਹ ਦੇਖੋ ਤੁਸੀਂ, ਇਹ ਆਹ ਦੇਖੋ, ਬੱਚੇ ਆਪਾਂ ਨੇ ਇਹ 'ਚ ਵਾੜਤੇ ਟੈਂਕੀ 'ਚ, ਠੀਕ ਆ ਜੀ। ਐਦਾਂ ਤੁਸੀਂ ਐਂ ਤਰੀਕਾ ਕਰਨਾ ਗਾ, ਇਹਦੇ ਵਿੱਚ ਬਾਈ ਕਹਿੰਦਾ ਪੂਰੀ ਨਿੱਘ ਹੋ ਜਾਂਦੀ ਆ ਬੱਚਿਆਂ ਨੂੰ, ਠੀਕ ਆ ਜੀ ਗੱਲ। ਤੁਹਾਡੇ ਬੱਚੇ ਨਹੀਂ ਮਰਨਗੇ, ਨਿੱਘ ਰਹੂਗੀ 24 ਘੰਟੇ। ਉੱਤੋਂ ਢੱਕਣ ਦੇਤਾ ਜਾਂ ਤੁਸੀਂ ਐਂ ਬੋਰੀ ਦੇਤੀ ਕੋਈ।
ਬਹੁਤ ਸੋਹਣਾ ਤਰੀਕਾ ਬਾਈ ਬੱਚਿਆਂ ਨੂੰ ਬਚਾਉਣ ਵਾਸਤੇ। ਬੱਕਰੀ ਸੂੰਦੀ ਆ ਜੇ, ਅਸਲ ਮੇਂ ਤਾਂ ਬਾਈ ਸਿਆਲ ਦੇ ਵਿੱਚ ਬੱਕਰੀਆਂ ਆਪਾਂ ਘੱਟੇ ਸਵਾਈਏ ਚੰਗੀ ਗੱਲ ਆ, ਕਿਵੇਂ ਆਪਣੀ 6 ਮਹੀਨਿਆਂ ਦੀ ਮਿਹਨਤ ਹੁੰਦੀ ਆ, 5 ਮਹੀਨਿਆਂ ਦੀ, ਤੇ ਉਹਦੇ ਵਿੱਚ ਕਹਿੰਦਾ ਆਪਾਂ ਬੱਕਰੀਆਂ ਦੇ ਬੱਚੇ ਬਚਾਉਣੇ ਨਵੇਂ ਬੰਦੇ ਨੂੰ ਬਹੁਤ ਔਖੇ ਹੋ ਜਾਂਦੇ ਨੇ, ਠੀਕ ਆ। ਤੁਸੀਂ ਵੀ ਭਰਾ ਬਣ ਕੇ ਕਹਿੰਦਾ ਕੋਸ਼ਿਸ਼ ਕਰਿਆ ਕਰੋ, ਭਾਦੋਂ ਅੱਸੂ, ਭਾਦੋਂ ਤੋਂ ਅੱਸੂ ਦੇ ਵਿੱਚ ਬੱਕਰਾ ਛੱਡਿਆ ਕਰੋ ਜਾ ਕੇ ਬੱਕਰੀਆਂ ਤੇ, ਠੀਕ ਆ। ਵੀ ਜੋ ਲੋਹੜੀ ਤੋਂ ਬਾਅਦ ਸੋਹਣੇ ਦਿਨ ਧੁੱਪਾਂ ਪੈਣ ਲੱਗ ਜਾਂਦੀਆਂ ਨੇ, ਲੋਹੜੀ ਤੋਂ 15 ਦਿਨਾਂ ਬਾਅਦ, 10 ਦਿਨਾਂ ਬਾਅਦ ਬੱਕਰੀਆਂ ਸੂਣ ਆਪਣੀਆਂ ਤੇ ਨਿੱਘ ਹੋ ਜਾਂਦੀ ਆ, ਧੁੱਪ ਪੈਣ ਲੱਗ ਜਾਂਦੀ ਆ, ਉਦੋਂ ਬੱਚਿਆਂ ਨੂੰ ਕੁਛ ਨਹੀਂ ਹੁੰਦਾ, ਠੀਕ ਆ। ਇਹ ਤੁਸੀਂ ਤਰੀਕਾ ਅਪਣਾਇਆ ਕਰੋ, ਬਹੁਤ ਵਧੀਆ ਕੰਮ ਆਗਾ, ਤਰੀਕਾ ਗਾ ਇਹ। ਤੇ ਐਵੇਂ ਤੁਸੀਂ ਨੇ ਕਬਾੜ ਦੇ ਵਿੱਚੋਂ ਕਹਿੰਦਾ ਟੈਂਕੀਆਂ ਲਿਆਉਣੀਆਂ ਨੇ ਕਈ, ਜਦੋਂ ਆਪਣੇ ਲਈ ਖਾਸੀਆਂ ਬੱਕਰੀਆਂ ਨੇ, ਜੇ ਇੱਕ ਦੋ ਆ ਤਾਂ ਇੱਕ ਟੈਂਕੀ ਲਿਆਓ, ਜੇ ਬੱਕਰੀਆਂ ਕਈ ਨੇ। ਜੇ ਬਾਈ ਚਾਂਸ ਆਪਣੀ ਸਿਆਲ 'ਚ ਬੱਕਰੀ ਸੂੰਦੀ ਆ ਤਾਂ ਆਪਾਂ ਨੇ ਆਹ ਤਰੀਕਾ ਅਪਣਾਉਣਾ। ਮੇਮਣਾ ਮਰਦਾ ਨਹੀਂ, ਗਰੰਟੀ ਆ ਤੁਹਾਡਾ। ਚਾਹੇ ਤਿੰਨ ਨੇ ਬੱਕਰੀ ਦੇ ਵਿੱਚ ਮੇਮਣੇ, ਚਾਹੇ ਦੋ ਨੇ, ਚਾਹੇ ਇੱਕ ਆ, ਗਰੰਟੀ ਦਿੰਨੇ ਆਗੇ। ਨਿੱਘ ਰਹਿੰਦੀ ਆ, ਕਿਉਂਕਿ ਰਾਤ ਨੂੰ ਆਪਾਂ ਇੱਥੇ ਲਾਵਾਂਗੇ ਧੂਈ ਤੇ ਆਹ ਜਗ੍ਹਾ ਤੇ ਉਰੇ ਧੂਈ ਲਾਉਣੇ ਹੁੰਦੇ ਆਗੇ, ਤੇ ਉਰੇ ਕਿਹੜੇ ਨਿਆਣੇ ਬੱਚੇ ਹੁੰਦੇ ਨੇ, ਉਹਨਾਂ ਨੂੰ ਹੀਟ ਦੇ ਕੇ ਕਹਿੰਦਾ ਟੈਂਕੀ 'ਚ ਵਾੜ ਦਿੰਨੇ ਆਗੇ ਤੇ ਨਿੱਘ ਰਹਿੰਦੀ ਆ। ਆਹ ਜੋ ਟੈਂਕੀ ਦਿਖਾਉਣੇ ਤੁਹਾਨੂੰ, ਤੇ ਇੱਕ ਟੈਂਕੀ ਉਹ ਪਈ ਆ ਦੇਖੋ, ਠੀਕ ਆ, ਇੱਕ ਟੈਂਕੀ ਉਹ ਪਈ ਆ। ਇਹ ਇਸੇ ਕੰਮ ਵਾਸਤੇ ਲਿਆਂਦੇ ਹੋਈਆਂ ਨੇ ਕਬਾੜ ਚੋਂ ਕਿ ਆਪਣਾ ਕਹਿੰਦਾ ਇਹ ਕੰਮ ਦਿੰਦੀਆਂ ਨੇ ਆਪਾਂ ਨੂੰ ਸਾਰਾ ਬੱਚੇ ਬਚਾਉਣ ਵਾਸਤੇ। ਹੁਣ ਕਿਵੇਂ ਆਹ ਬੱਕਰੀਆਂ ਨੇ, ਇਹ ਬੱਕਰੀਆਂ ਕੁਛ ਕੁ ਦਿਨ ਲੈਣਗੀਆਂ ਹਜੇ, ਇਹ ਵੱਡੀਆਂ ਬੱਕਰੀਆਂ ਬਾਈ ਸੂਣ ਵਾਲੀਆਂ ਨੇ। ਤੇ ਦਾਤਾ ਮਿਹਰ ਕਰੇ ਗਾਹਾਂ ਸਾਡੀ ਦੁੱਧ ਚਵਾਈ 'ਚ ਵੀ ਪਾਉਣ ਦੀ ਸਲਾਹ ਗੀ ਬੱਕਰੀਆਂ ਨੂੰ, ਤੇ ਪਰਮਾਤਮਾ ਮਿਹਰ ਕਰੇ ਗਾਹਾਂ ਦੇਖਦੇ ਹਾਂ ਕਿ ਪ੍ਰੋਸੈਸ ਕੀ ਬਣਦਾ ਗਾ, ਵੀ ਕਿਵੇਂ ਮੌਸਮ ਆ, ਕਿਵੇਂ ਬੱਕਰੀਆਂ ਦੁੱਧ ਕੱਢਦੀਆਂ ਨੇ। ਠੀਕ ਆ, ਲੈ ਕੇ ਚੱਲਾਂਗੇ ਤੁਹਾਨੂੰ ਫਰਵਾਹੀ ਦੁੱਧ ਚਵਾਈ 'ਚ। ਆਹ ਤੇ ਆਹ ਬੱਕਰੀਆਂ ਬਾਈ ਐਂ ਕਿ ਨਾ, ਆਹ ਬੱਕਰੀ ਸੂਈ ਆ ਰਾਤ ਆਪਣੀ ਬੂਰ ਕੰਨੀ, ਇਹਦੇ ਤਿੰਨ ਬੱਚੇ ਦਿੱਤੇ ਨੇ, ਤਿੰਨ ਬੱਕਰੇ। ਪਰ ਚਲੋ ਕੋਈ ਗੱਲ ਨਹੀਂ, ਬੱਕਰੇ ਵੀ ਦਿੱਤੇ, ਬਹੁਤ ਵਧੀਆ ਗੱਲ ਆ। ਤੇ ਵੈਸੇ ਅਸੀਂ ਕਹਿੰਦਾ ਪੱਠਾਂ ਜ਼ਿਆਦਾ ਪਸੰਦ ਕਰਦੇ ਹਾਂ, ਕਈ ਗੱਲ ਇਹ ਬੱਕਰੀਆਂ ਕਿਵੇਂ ਚੰਗੀਆਂ ਨੇ ਤੇ ਚੱਡੇ ਚੁੱਡੇ ਦੀਆਂ ਦੁੱਧ ਦੱਧ ਨੂੰ, ਤੇ ਫਿਰ ਇਹਨਾਂ ਦੇ ਕਹਿੰਦਾ ਪੱਠਾਂ ਤਿਆਰ ਕਰ ਲੈਂਦੇ ਹਾਂ ਗਾਹਾਂ ਦੀ ਗਾਹਾਂ। ਬੱਕਰੇ ਬਾਈ ਤੁਹਾਨੂੰ ਪਤਾ ਜ਼ਿਆਦਾ ਹੋ ਜਾਂਦੇ ਨੇ, ਸਾਂਭਣੇ ਔਖੇ ਹੋ ਜਾਂਦੇ ਨੇ, ਤੇ ਤਾਂ ਕਰਕੇ ਇਹ ਚੀਜ਼ ਆ ਗਈ। ਤੇ ਐਂ ਬਾਈ ਅਸੀਂ ਕਹਿੰਦਾ ਬਾਕੀ ਆਪਾਂ ਐਂ ਸੰਨੀ ਸੁੰਨੀ ਪਾ ਦਿੰਦੇ ਹਾਂ ਬੱਕਰੀਆਂ ਨੂੰ, ਫੀਡ ਲਾ ਦਿੰਦੇ ਹਾਂ ਉੱਤੇ, ਤੇ ਬੱਕਰੀਆਂ ਰੱਜ ਲੈਂਦੀਆਂ ਨੇ। ਬਾਈ ਬਣ ਕੇ ਇਹ ਜ਼ਰੂਰ ਤੁਸੀਂ ਨੇ ਤਰੀਕਾ ਕਰਨਾ ਗਾ ਮੇਮਣੇ ਬਚਾਉਣ ਵਾਸਤੇ, ਟੈਂਕੀ ਟੂੰਕੀਆਂ ਲਿਆ ਕੇ ਤੇ ਕਿਵੇਂ ਹੁਣ ਵਧੀਆ ਕਾਗਜ਼ ਕੂਗਜ਼ ਲਾ ਕੇ ਰੱਖਿਆ ਕਰੋ ਡੰਗਰਾਂ ਦੇ ਐਵੇਂ, ਤੇ ਅੰਦਰ ਹਵਾ ਨਾ ਆਵੇ ਐਵੇਂ। ਆਹ ਦੇਖ ਲਓ ਵਧੀਆ ਉਰੇ ਸਾਡਾ ਮੰਜਾ ਡਾਹਿਆ ਹੋਇਆ, ਉਰੇ ਅਸੀਂ ਪੈਂਦੇ ਆਂਗੇ ਤੇ ਉਰੇ ਧੂਈ ਲਾਉਂਦੇ ਆਂਗੇ ਆਹ ਜਗ੍ਹਾ ਤੇ ਵਧੀਆ ਲੱਕੜਾਂ ਲਾ ਕੇ, ਪਾਥੀਆਂ ਲਾ ਕੇ। ਫਿਰ ਅਸੀਂ ਬੱਚਿਆਂ ਨੂੰ ਹੀਟ ਨੇ, ਬੱਕਰਿਆਂ ਨੂੰ ਹੀਟ ਹੋ ਜਾਂਦੀਆਂ ਨੇ, ਡੰਗਰਾਂ ਨੂੰ ਹੋ ਜਾਂਦੀਆਂ ਨੇ, ਕਟਰੂ ਨੂੰ ਹੋ ਜਾਂਦੀ ਆ। ਕਿਵੇਂ ਹੁਣ ਆਹ ਛੋਟਾ ਕਟਰੂ ਹੈਗਾ ਦੇਖੋ, ਠੀਕ ਆ, ਆਹ ਛੋਟਾ ਕਟਰੂ ਹੈਗਾ। ਤੇ ਬਾਈ ਠੰਡ ਦੇ ਵਿੱਚ ਤੁਹਾਨੂੰ ਪਤਾ ਕਟਰੂ ਬਹੁਤ ਗੱਡੀ ਚੜ੍ਹਦੇ ਨੇ, ਦੁੱਧ ਦੱਧ ਵਧੀਆ ਛੱਡ ਦਿਆ ਕਰੋ। ਤੇ ਐਵੇਂ ਫਿਰ ਬਾਈ ਤੁਹਾਨੂੰ ਪਤਾ ਬੱਕਰੀਆਂ ਦੇ ਬੱਚੇ ਹੋ ਗਏ, ਮੱਝਾਂ ਦੇ ਬੱਚੇ ਹੋ ਗਏ, ਤੇ ਐਵੇਂ ਆਪਣੇ ਬੰਦਿਆਂ ਦੇ ਬੱਚੇ ਹੋ ਗਏ, ਗਾਹਾਂ ਪਸ਼ੂਆਂ ਦੇ ਹੋ ਗਏ, ਜਾਨਵਰਾਂ ਦੇ ਹੋ ਗਏ। ਠੀਕ ਆ ਜੀ ਗੱਲ, ਇਹ ਤੁਸੀਂ ਜ਼ਰੂਰ ਕਰਿਆ ਕਰੋ ਤਰੀਕਾ ਵੀਰੇ।
ਬਹੁਤ ਵਧੀਆ ਰਿਜ਼ਲਟ ਹੈਗਾ, ਦੇਖਿਆ ਤੁਸੀਂ, ਮੇਮਣੇ ਨਹੀਂ ਤੁਹਾਡੇ ਠੰਡ ਦੇ ਵਿੱਚ ਖਰਾਬ ਹੋਣਗੇ। ਗਾਰੰਟੀ ਦਿੰਦੇ, 100% ਗਾਰੰਟੀ ਆ। ਤੁਸੀਂ ਇਹ ਤਰੀਕਾ ਜ਼ਰੂਰ ਅਪਣਾਉਣਾ, ਠੀਕ ਹੈ ਜੀ। ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ।